ਜੇ ਤਾਂ ਸੀ ਲੋੜ, ਤੇ ਲੋੜ ਪੂਰੀ ਹੋਈ ਬੰਦੇ ਦੀ, ਤੇ ਬੰਦੇ ਨੂੰ ਜਿਹੜਾ ਹੈ ਤ੍ਰਿਪਤ ਹੋ ਜਾਣਾ ਚਾਹੀਦਾ ਸੀ। ਹੁਣ ਪੈਸਾ ਬੰਦੇ ਦੀ ਲੋੜ ਹੈ। ਮੰਨ ਲਓ ਜਿਹਦੇ ਕੋਲੇ 100 ਹੈ, ਉਹ ਸੋਚ ਕੇ ਬੈਠਾ ਕਿ ਮੇਰੇ ਕੋਲੇ 1000 ਹੋਵੇ, ਤੇ 1000 ਵਾਲਾ ਕਹਿੰਦਾ ਮੇਰੇ ਕੋਲੇ ਲੱਖ ਹੋਵੇ, ਤੇ ਲੱਖ ਵਾਲਾ ਸੋਚਦਾ ਮੇਰੇ ਕੋਲੇ ਕਰੋੜ ਹੋਵੇ। ਹੁਣ ਜੇ ਤਾਂ ਇੱਥੇ ਕੁ ਤੱਕ ਬੰਦਾ ਸੀਮਤ ਰਹਿੰਦਾ ਕਿ ਮੇਰੀਆਂ ਲੋੜਾਂ ਨੇ, ਉਹ ਭਾਵੇਂ 100 ਨਾਲ ਹੋ ਰਹੀਆਂ ਨੇ, ਭਾਵੇਂ 1000 ਨਾਲ ਹੋ ਰਹੀਆਂ ਨੇ ਤੇ ਭਾਵੇਂ ਲੱਖ ਨਾਲ ਹੋ ਰਹੀਆਂ ਨੇ, ਤਾਂ ਠੀਕ ਸੀ। ਪਰ ਸਤਿਗੁਰੂ ਕਹਿੰਦੇ ਨੇ ਬੰਦੇ ਦੇ ਅੰਦਰ ਟਿਕਾ ਫਿਰ ਨਹੀਂ ਹੈ, ਅੰਦਰ ਜਿਹੜੀ ਤ੍ਰਿਸ਼ਨਾ ਨਾ, ਉਹ ਇਹਨੂੰ ਫਿਰ ਜਿਹੜੀ ਹੈ ਦੌੜਾ ਰਹੀ ਹੈ, ਜਿਹਦੇ ਬਾਰੇ ਸਤਿਗੁਰੂ ਜੀ ਦੇ ਪਾਵਨ ਬਚਨ ਪੜ੍ਹਦੇ ਆ, ਸਹਸ ਖਟੈ ਲੱਖ ਕੋ ਉਠ ਧਾਵੈ, ਤ੍ਰਿਪਤ ਨ ਆਵੇ ਮਾਇਆ ਪਾਛੇ ਪਾਵੈ। ਜੇ ਤਾਂ ਲੋੜ ਹੁੰਦੀ 1000 ਦੀ ਤਾਂ 1000 ਮਿਲਿਆ, ਬੰਦੇ ਨੂੰ ਸ਼ੁਕਰਾਨਾ ਕਰਨਾ ਚਾਹੀਦਾ ਸੀ ਨਾ ਮਾਲਕ ਦਾ ਕਿ ਮੈਨੂੰ 100 ਤੋਂ ਜਿਹੜਾ 1000 ਦੇ ਦਿੱਤਾ। ਪਰ ਸਤਿਗੁਰੂ ਕਹਿੰਦੇ ਨੇ ਨਹੀਂ ਭਾਈ, ਜਿਉਂ-ਜਿਉਂ ਇਹਦੇ ਕੋਲੇ ਧਨ ਪਦਾਰਥ ਇਕੱਠੇ ਹੁੰਦੇ ਗਏ ਤੇ ਇਹਦੀ ਲਾਲਸਾ ਦਿਨੋਂ ਦਿਨ ਹੋਰ ਵੱਧਦੀ ਗਈ, ਰੱਜਿਆ ਨਹੀਂ ਹੈ, ਤ੍ਰਿਪਤ ਨਹੀਂ ਹੋਇਆ। ਵੱਡੇ ਵੱਡੇ ਰਾਜਨ ਅਰ ਭੂਮਨ, ਤਾਂ ਕੀ ਤ੍ਰਿਸ਼ਨ ਨਾ ਬੁਝੀ, ਲੰਪਟ ਰਹੇ ਮਾਇਆ ਰੰਗ ਰਾਤੇ, ਲੋਚਨ ਕਛੂ ਨਾ ਸੂਝੀ। ਚੁੰਬੜ ਗਏ ਸੀ ਉਹਦੇ ਨਾਲ, ਮੋਹ ਪੈ ਗਿਆ ਸਾਡਾ ਮਾਇਆ ਦੇ ਨਾਲ। ਹੁਣ ਬਾਣੀ ਨੂੰ ਪੜ੍ਹਦਿਆਂ ਵਿਚਾਰਦਿਆਂ ਇਹ ਗੱਲਾਂ ਸਾਨੂੰ ਸਮਝ ਆਉਂਦੀਆਂ ਨੇ ਕਿ ਬੰਦੇ ਦੇ ਅੰਦਰ ਕਈ ਤਰ੍ਹਾਂ ਦੀ ਭੁੱਖ ਹੈ, ਕਈ ਤਰ੍ਹਾਂ ਦੀ ਭੁੱਖ ਲੈ ਕੇ ਉਹ ਆਪਣੀ ਜ਼ਿੰਦਗੀ ਦਾ ਸਫ਼ਰ ਕਰ ਰਿਹਾ ਹੈ। ਜੇ ਤਾਂ ਪੇਟ ਦਾ ਭੁੱਖਾ ਹੋਵੇ ਤੇ ਤੁਸੀਂ ਉਹਨੂੰ ਭੋਜਨ ਪ੍ਰਸ਼ਾਦਾ ਛਕਾਓ, ਲੋੜ ਮੁਤਾਬਕ ਛਕੇਗਾ ਤੇ ਰੱਜ ਜਾਵੇਗਾ। ਨਹੀਂ ਵੀ ਹੋਏਗਾ ਕੁਝ ਖਾਣ ਨੂੰ, ਦੋ ਪਾਣੀ ਦੀਆਂ ਘੁੱਟਾਂ ਪੀ ਕੇ ਵੀ ਜਿਹੜਾ ਨਾ ਉਹ ਆਪਣਾ ਨਿਰਵਾਹ ਕਰ ਲਵੇਗਾ। ਨਹੀਂ ਵੀ ਹੋਏਗਾ ਕੁਝ ਖਾਣ ਨੂੰ। ਪੇਟ ਦਾ ਭੁੱਖਾ ਤੁਸੀਂ ਰਜਾ ਸਕਦੇ ਹੋ, ਪਰ ਜਿਹੜੇ ਬੰਦੇ ਦੇ ਅੰਦਰ ਮਨ ਦਾ ਭੁੱਖਾ ਹੈ ਉਹਨੂੰ ਕਿੱਦਾਂ ਰਜਾਓਗੇ? ਸਤਿਗੁਰੂ ਕਹਿੰਦੇ ਨੇ ਮਨ ਦੀ ਭੁੱਖ ਹੈ ਜਿਹੜੀ, ਤ੍ਰਿਸ਼ਨਾ ਦੀ ਜਿਹੜੀ ਭੁੱਖ ਹੈ, ਤ੍ਰਿਸ਼ਨਾ ਦੀ ਭੁੱਖ ਜਿਹੜੀ ਬੰਦੇ ਦੇ ਅੰਦਰ ਹੈ, ਤੇ ਜਿੰਨਾ ਚਿਰ ਤ੍ਰਿਸ਼ਨਾ ਦੀ ਭੁੱਖ ਹੈ ਨਾ, ਤੇ ਬੰਦਾ ਤ੍ਰਿਪਤ ਨਹੀਂ ਹੋਏਗਾ ਜੀ, ਰੱਜੇਗਾ ਨਹੀਂ।
ਤੇ ਰੱਜੇਗਾ ਉਦੋਂ ਜਦੋਂ ਅੰਦਰੋਂ ਜਿਹੜੀ ਤ੍ਰਿਸ਼ਨਾ ਵਾਲੀ ਭੁੱਖ ਹੈ ਇਹਨੂੰ ਮਾਰ ਲਏਗਾ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਜਦੋਂ ਸੱਚ ਨਾਮ ਭੋਜਨ ਨੂੰ ਇਹਨੇ ਖਾਧਾ ਤੇ ਸਤਿਗੁਰੂ ਕਹਿੰਦੇ ਨੇ ਇਹ ਤ੍ਰਿਪਤ ਹੋ ਗਿਆ ਬੰਦਾ। ਅੰਦਰ ਜਿਹੜੀ ਤ੍ਰਿਸ਼ਨਾ ਦੀ ਭੁੱਖ ਸੀ ਨਾ, ਕਹਿੰਦੇ ਨੇ ਉਹ ਤ੍ਰਿਸ਼ਨਾ ਦੀ ਭੁੱਖ ਹੁਣ ਇਹਦੀ ਖਤਮ ਹੋ ਗਈ ਹੈ। ਸਤਿਗੁਰੂ ਜੀ ਦੇ ਪਾਵਨ ਬਚਨ ਹੋਰ ਆਪ ਜੀ ਦੇ ਨਾਲ ਸਾਂਝੇ ਕਰਾਂ। ਜਿਸ ਕੇ ਦੀਏ ਰਹੇ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੇ ਆਏ। ਜਿਹਦੇ ਦਿੱਤਿਆਂ ਬੰਦਾ ਰੱਜਦਾ ਹੈ, ਅਘਾਏ ਦਾ ਭਾਵ ਰੱਜ ਜਾਂਦਾ ਹੈ, ਤੇ ਮੁੜ ਦੁਬਾਰਾ ਫਿਰ ਜਿਹੜੀ ਉਹ ਤ੍ਰਿਸ਼ਨਾ ਵਾਲੀ ਭੁੱਖ ਹੈ ਨਾ, ਉਹਨੂੰ ਲੱਗਦੀ ਨਹੀਂ ਹੈ। ਤੇ ਉਹ ਇੱਕੋ ਹੀ ਹੈ ਮਾਲਕ ਪਰਮੇਸ਼ਰ, ਕਹਿੰਦੇ ਨੇ ਜਿਹਦਿਆਂ ਦਿੱਤਿਆਂ ਬੰਦੇ ਦੀ ਤ੍ਰਿਪਤੀ ਹੋਣੀ ਹੈ। ਤੇ ਸਭ ਕਿਰਪਾ ਕਰਦੇ ਨੇ ਪਾਵਨ ਬਾਣੀ ਦੇ ਵਿੱਚ ਜ਼ਿਕਰ ਕਰਕੇ ਕਿ ਹੇ ਪ੍ਰਾਣੀ, ਹੇ ਜੀਵ, ਤੇਰੇ ਅੰਦਰ ਬੜੇ ਤਰ੍ਹਾਂ ਦੀ ਭੁੱਖ ਹੈ, ਸਰੀਰਕ ਭੁੱਖ ਹੈ, ਪਦਾਰਥਾਂ ਦੀ ਭੁੱਖ ਹੈ, ਔਰ ਤੀਸਰੀ ਭੁੱਖ ਹੈ ਬੰਦੇ ਦੇ ਅੰਦਰ ਵਿਸ਼ੇ ਵਿਕਾਰ ਭੋਗਣ ਦੀ। ਜਿਹੜਾ ਮੈਂ ਆਪ ਜੀ ਦੇ ਨਾਲ ਸ਼ਬਦ ਸਾਂਝਾ ਕੀਤਾ ਨਾ ਕਿ ਭੁੱਖਿਆਂ ਭੁੱਖ ਨਾ ਉਤਰੈ, ਗੱਲੀਂ ਭੁੱਖ ਨਾ ਜਾਏ, ਨਾਨਕ ਭੁੱਖਾ ਤਾਂ ਰਜੈ, ਗੁਣ ਕੈ ਗੁਣੀ ਸਵਾਏ। ਇਹ ਸ਼ਬਦ ਧੰਨ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਦਾ ਮਾਝ ਕੀ ਵਾਰ ਦੇ ਅੰਦਰ 147 ਨੰਬਰ ਅੰਕ ਤੇ ਹੈ। ਸ਼ਬਦ ਦੀ ਆਰੰਭਤਾ ਹੁੰਦੀ ਹੈ, ਆਖਣ ਆਖ ਨਾ ਰੱਜਿਆ, ਸੁਣਨ ਨਾ ਰੱਜੇ ਕੰਨ, ਅੱਖੀ ਦੇਖ ਨਾ ਰੱਜੀਆਂ, ਗੁਣ ਗਾਹਕ ਇੱਕ ਬੰਨ। ਇਹ ਹੈ ਬੰਦੇ ਦੇ ਅੰਦਰ ਵਿਕਾਰਾਂ ਦੀ ਭੁੱਖ, ਇਹ ਤੀਜੀ ਭੁੱਖ ਹੈ। ਤੇ ਸਤਿਗੁਰੂ ਕਹਿੰਦੇ ਨੇ ਬੰਦਾ ਇਹਦੇ ਵੱਲੋਂ ਵੀ ਤ੍ਰਿਪਤ ਨਹੀਂ ਹੋਇਆ, ਨਹੀਂ ਰੱਜਿਆ, ਵਿਕਾਰ ਭੋਗਦਾ ਸਾਰੀ ਉਮਰ, ਜ਼ਿੰਦਗੀ ਦਾ ਸਾਰਾ ਸਫ਼ਰ ਉਮਰ ਦਾ ਇਦਾਂ ਹੀ ਲਗਾ ਦਿੰਦਾ। ਕਹਿੰਦੇ ਨੇ ਵਿਕਾਰ ਭੋਗਦਾ ਭੋਗਦਾ ਤ੍ਰਿਪਤ ਨਹੀਂ ਹੋਇਆ। ਅੱਖੀ ਦੇਖ ਨਾ ਰੱਜੀਆਂ, ਬਹੁ ਰੰਗ ਤਮਾਸ਼ੇ। ਅੱਖਾਂ ਨੇ ਕਹਿੰਦੇ ਨੇ ਬੜਾ ਕੁਝ ਵੇਖ ਲਿਆ, ਬੜੇ ਦੁਨੀਆ ਦੇ ਇਹਨੇ ਜਿਹੜੇ ਨੇਗੇ ਰੰਗ ਮਾਣ ਕੇ ਵੇਖ ਲਏ ਨੇ, ਨਹੀਂ ਰੱਜੀਆਂ। ਸਤਿਗੁਰੂ ਕਹਿੰਦੇ ਨੇ ਅੱਖੀ ਦੇਖ ਨਾ ਰੱਜੀਆਂ, ਭਾਈ ਗੁਰਦਾਸ ਜੀ, ਬਹੁ ਰੰਗ ਤਮਾਸ਼ੇ। ਨੱਕ ਨਾ ਰੱਜਾ ਵਾਸ ਲੈ, ਦੁਰਗੰਧ ਸੁਵਾਸੇ। ਸਾਦੀ ਜੀਭ ਨਾ ਰੱਜੀਆਂ, ਕਰ ਭੋਗ ਬਿਲਾਸੇ। ਨਹੀਂ ਰੱਜੀ ਕਹਿੰਦੇ ਨੇ, ਰਸਨਾ ਨੂੰ ਚਸਕਾ ਪਿਆ ਹੋਇਆ, ਏ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਤੇ ਇੱਥੇ ਸਤਿਗੁਰੂ ਕਿਰਪਾ ਕਰਦੇ ਨੇ, ਆਖਣ ਆਖ ਨਾ ਰੱਜਿਆ, ਸੁਣਨ ਨਾ ਰੱਜੇ ਕੰਨ। ਰਸਨਾ ਨੂੰ ਚਸਕਾ ਪਿਆ ਹੋਇਆ ਨਿੰਦਿਆ ਚੁਗਲੀ ਕਰਨ ਦਾ, ਕਦੇ ਨਹੀਂ ਤ੍ਰਿਪਤ ਹੋਈ ਰਸਨਾ ਤੇ ਨਾ ਥੱਕਦੀ ਹੈ। ਅੱਛਾ, ਚੰਗੇ ਕੰਮ ਦੇ ਲਈ ਕਿਸੇ ਨੂੰ ਤੁਸੀਂ ਕਹੋ ਕਿ ਸਾਨੂੰ ਸਮਾਂ ਦੇ ਦੇ, ਤੇ ਗੁਰੂ ਪਿਆਰ ਵਾਲਿਓ, ਬੰਦੇ ਦੀਆਂ ਅਨੇਕਾਂ ਮੁਸ਼ਕਲਾਂ ਨੇ, ਪਰ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਹੋਵੇ, ਜਿੰਨਾ ਮਰਜ਼ੀ ਸਮਾਂ ਤੁਸੀਂ ਜਿਹੜਾ ਇਸ ਜ਼ਬਾਨ ਤੋਂ ਕਰਾਈ ਜਾਓ, ਮੰਦੇ ਬੋਲ ਜਿੰਨੇ ਮਰਜ਼ੀ ਬੁਲਾਈ ਜਾਓ। ਤੇ ਸਤਿਗੁਰੂ ਕਹਿੰਦੇ ਨੇ, ਅੱਖੀਂ ਵੇਖ ਨਾ ਰੱਜੀਆਂ, ਨਹੀਂ ਰੱਜੀਆਂ ਅੱਖਾਂ, ਤ੍ਰਿਪਤ ਨਹੀਂ ਹੋਈਆਂ ਭਾਈ। ਬਹੁ ਰੰਗ ਤਮਾਸ਼ੇ। ਤੇ ਸਾਹਿਬ ਕਿਰਪਾ ਕਰਦੇ ਨੇ, ਨਾਨਕ ਭੁੱਖਾ ਤਾਂ ਰਜੈ, ਗੁਣ ਕੈ ਗੁਣੀ ਸਮਾਏ। ਜਿਹੜਾ ਮਨ ਦਾ ਭੁੱਖਾ ਹੈ ਜੀ, ਜਿਹੜਾ ਮਨ ਕਰਕੇ ਭੁੱਖਾ ਵਾ, ਉਹ ਜਦੋਂ ਮਾਲਕ ਦੇ, ਪਰਮੇਸ਼ਰ ਦੇ ਗੁਣ ਗਾਏਗਾ ਨਾ, ਗੁਣ ਕੈ ਗੁਣੀ ਸਮਾਏ, ਜਦੋਂ ਮਾਲਕ ਦੀ ਸਿਫਤ ਸਲਾਹ ਦੇ ਗੀਤ ਗਾਏਗਾ, ਉਹਦੀ ਵਡਿਆਈ ਕਰੇਗਾ, ਉਹਦੇ ਗੁਣਾਂ ਨੂੰ ਗਾਏਗਾ, ਤੇ ਜਦੋਂ ਉਹਨਾਂ ਗੁਣਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਏਗਾ, ਭਾਵ ਸ਼ਬਦ ਤੇ ਸੁਰਤ ਦਾ ਜਦੋਂ ਮੇਲ ਹੋਏਗਾ, ਸਤਿਗੁਰੂ ਕਹਿੰਦੇ ਨੇ ਫਿਰ ਭਾਈ ਇਹ ਮਨ ਜਿਹੜਾ ਵਾ ਰੱਜ ਜਾਏਗਾ। ਫਿਰ ਜਿਹੜੀ ਤ੍ਰਿਸ਼ਨਾ ਦੀ ਭੁੱਖ ਹੈ ਨਾ ਬੰਦੇ ਨੂੰ ਲੱਗੀ ਹੋਈ, ਇਹ ਤ੍ਰਿਸ਼ਨਾ ਦੀ ਭੁੱਖ ਇਹਦੀ ਦੂਰ ਹੋ ਜਾਵੇਗੀ, ਇਹ ਤ੍ਰਿਪਤ ਹੋ ਜਾਏਗਾ। ਤੇ ਚੌਥੀ ਭੁੱਖ ਹੈ ਬੰਦੇ ਨੂੰ ਮਾਣ ਵਡਿਆਈ ਦੀ, ਸੋਭਾ ਦੀ। ਹੁਣ ਕਿਸੇ ਨੂੰ ਆਪਣੀ ਮਾਣ ਦੀ, ਵਡਿਆਈ ਦੀ, ਇੱਜ਼ਤ ਦੀ ਜਿਹੜੀ ਹੈ ਬਹੁਤ ਵੱਡੀ ਭੁੱਖ ਹੈ। ਤੇ ਸਤਿਗੁਰੂ ਇੱਦਾਂ ਸਮਝਾ ਰਹੇ ਨੇ ਕਿ ਪਤਾ ਨਹੀਂ ਬੰਦਾ ਕਿੰਨੀਆਂ ਕੁ ਭੁੱਖਾਂ ਲੈ ਕੇ ਆਪਣੀ ਜ਼ਿੰਦਗੀ ਦਾ ਸਫ਼ਰ ਕਰ ਰਿਹਾ ਹੈ।